ਕੋਈ ਕਿਰਾਏ ਤੇ ਰਹਿ ਰਿਹਾ, ਕੋਈ ਕਿਵੇਂ ਰਹਿ ਰਿਹਾ, ਉਹ ਆਪਣਾ ਵਾਸਤੂ ਕਿਵੇਂ ਠੀਕ ਕਰਨ?
ਕਲਰ ਥੈਰੇਪੀ ਜਿਹੜੀ ਹੈ ਨਾ ਜੀ, ਕਲਰ ਥੈਰੇਪੀ ਸਾਇੰਟੀਫਿਕ ਇਫੈਕਟ ਹੈ ਇਹ ਸਾਰਾ।
ਅੱਛਾ। ਅੱਛਾ।
ਮੈਡੀਕਲ ਐਸਟ੍ਰੋਲੋਜੀ ਦੇ ਨਾਲ, ਵਾਸਤੂ ਦੇ ਨਾਲ ਕਲਰ ਥੈਰੇਪੀ ਬਹੁਤ ਇਫੈਕਟ ਪਾਉਂਦੀ ਹੈ। ਬਾਹਰ ਜਿਹੜੇ ਲੋਕ ਬੈਠੇ ਨੇ, ਉਹਨਾਂ ਦੀ ਤਕਰੀਬਨ ਪ੍ਰੋਬਲਮ ਇਹ ਹੈ, ਜਿਹੜੀ ਉਹਨਾਂ ਦੀ ਮੇਨ ਡਿਗਰੀ ਹੁੰਦੀ ਹੈ, ਉਹ ਈ ਐਸ ਸੀ ਦੀ ਬਣਾ ਦੇਣਗੇ ਜਾਂ ਸਾਊਥ ਦੀ ਬਣਾ ਦੇਣਗੇ, ਬੈਕਯਾਰਡ ਉਹਨਾਂ ਦਾ ਨਾਰਥ ਚਲਾ ਜਾਊਗਾ। ਉਹ ਉਹਨਾਂ ਨੂੰ ਪ੍ਰਭਾਵਿਤ ਬਹੁਤ ਕਰਦਾ ਪੈਸੇ ਲਈ, ਕੰਮਕਾਰ ਲਈ। ਕਈ ਲੋਕਾਂ ਦੀ ਪੀਆਰ ਰੁਕ ਜਾਂਦੀ ਹੈ।
ਹਾਂ, ਬਹੁਤ ਬਹੁਤ ਲੋਕਾਂ ਦੀ ਦਿੱਕਤ ਕਾਗਜ਼ਾਂ ਦੀ, ਹਾਂ।
ਹੈ ਨਾ? ਉਹ ਰੁਕ ਜਾਂਦੀ ਹੈ। ਕਿਉਂ ਰੁਕ ਜਾਂਦੀ ਹੈ? ਨਾਰਥ ਉਹਨਾਂ ਦਾ ਖਰਾਬ ਹੁੰਦਾ। ਜੇ ਤੁਹਾਡੀ ਡਿਗਰੀ ਵੈਸਟ ਨਾਰਥ ਵੈਸਟ ਦੀ ਆ ਗਈ, ਉੱਥੇ ਤੁਹਾਡੇ ਔਲਾਦ ਹੋਣ 'ਚ ਪ੍ਰੋਬਲਮ, ਯਾਨੀ ਕਿ ਮੁੰਡਾ ਹੋਣ 'ਚ ਪ੍ਰੋਬਲਮ। ਤੁਹਾਡੇ ਘਰ ਦੀ ਸਾਊਥ ਦੀ ਡਿਗਰੀ ਹੈ, ਤੁਸੀਂ ਉੱਥੇ ਆਫ ਵਾਈਟ ਕਲਰ ਗੇਟ 'ਚ, ਮੇਨ ਗੇਟ 'ਚ, ਮੇਨ ਐਂਟਰੈਂਸ ਜਿਹੜੀ, ਉੱਥੇ ਆਫ ਵਾਈਟ ਕਲਰ ਕਰ ਦਿਓ।
ਹੂੰ
ਆਫ ਵਾਈਟ ਕਲਰ ਕਰਾਓ, ਉਹ ਤੁਹਾਡਾ ਸੂਰਯ ਵੀ ਮਜ਼ਬੂਤ ਕਰੂਗਾ, ਤੁਹਾਡੀ ਸਾਊਥ ਦੀ ਡਿਗਰੀ ਨੂੰ ਮਜ਼ਬੂਤ ਕਰੂਗਾ, ਤੁਹਾਡੇ ਨਾਰਥ ਨੂੰ ਵੀ ਮਜ਼ਬੂਤ ਕਰੂਗਾ।
ਖਾਸ ਤੌਰ ਤੇ ਜਿਹੜੇ ਓਵਰਸੀਜ਼ ਰਹਿੰਦੇ ਨੇ, ਕਿਉਂਕਿ ਬਾਹਰ ਘਰ ਬਣੇ ਬਣਾਏ ਹੁੰਦੇ ਨੇ, ਕੋਈ ਕਿਰਾਏ ਤੇ ਰਹਿ ਰਿਹਾ, ਕੋਈ ਕਿਵੇਂ ਰਹਿ ਰਿਹਾ, ਉਹ ਆਪਣਾ ਵਾਸਤੂ ਕਿਵੇਂ ਠੀਕ ਕਰਨ?
ਹੂੰ ਹੂੰ ਦੇਖੋ ਗਗਨ ਜੀ, ਮੇਰੇ ਕੋਲ ਵੀ ਇਹ ਕੁਐਸਚਨ ਬਹੁਤ ਆਇਆ ਵੀ ਜਦੋਂ ਕਈ ਕਈ ਲੋਕ ਕੈਨੇਡਾ ਬੈਠੇ ਨੇ, ਆਸਟ੍ਰੇਲੀਆ ਬੈਠੇ ਨੇ, ਜ਼ਿਆਦਾਤਰ ਇਹ ਜਿਹੜੇ ਕੁਐਸਚਨ ਹੈ, ਹਾਂ, ਉੱਥੇ ਬਹੁਤ ਔਖਾ ਹੈ।
ਹੂੰ ਤੋੜ ਭੱਜ ਕਰਨੀ ਉੱਥੇ ਥੋੜ੍ਹੀ ਮੁਸ਼ਕਲ ਆ। ਹੂੰ
ਅਤੇ ਉਹ ਲੋਕ ਇਸ ਚੀਜ਼ ਨੂੰ ਦੇਖ ਕੇ ਜਾਗਰੂਕ ਹੋਏ ਵੀ ਤੁਸੀਂ ਕੁੰਡਲੀ ਨਾਲ ਵਾਸਤੂ ਦੇਖਦੇ ਹੋ ਅਤੇ ਪਲੀਜ਼ ਸਾਨੂੰ ਇਸ ਚੀਜ਼ ਲਈ ਗਾਈਡ ਕਰੋ। ਬਹੁਤ ਕੁੰਡਲੀਆਂ ਵੀ ਆਈਆਂ ਮੇਰੇ ਕੋਲ, ਬਹੁਤ ਲੋਕਾਂ ਦੀ ਕੁਐਰੀਜ਼ ਆਈ ਅਤੇ ਕਈ ਘਰ ਮੈਂ ਦੇਖੇ ਨਾ ਉੱਥੇ ਬਣਾਏ ਗਏ ਈ ਐਸ ਈ ਦੀ ਡਿਗਰੀ ਦੇ ਵਿੱਚ, ਜਿਹੜੀ ਕਿ ਮੰਥ- ਮੰਥਨ ਦੀ ਡਿਗਰੀ, ਓਵਰ ਥਿੰਕਰ।
ਅੱਛਾ, ਇਹ ਕੀ ਹੈ ਜੀ?
ਉਸ ਘਰ ਦੇ ਵਿੱਚ ਕੋਈ ਨਾ ਕੋਈ ਇੱਕ ਇੱਦਾਂ ਦਾ ਬੰਦਾ ਹੁੰਦਾ ਹੈ ਜਿਹੜਾ ਓਵਰ ਥਿੰਕਰ ਹੁੰਦਾ, ਉਸ ਗੱਲ ਨੂੰ ਰਿੜਕੀ ਜਾਂਦਾ, ਦਿਮਾਗ 'ਤੇ ਰਿੜਕੀ ਜਾਂਦਾ, ਡਿਪਰੈਸ਼ਨ ਜ਼ਿਆਦਾ ਹੋ ਜਾਂਦਾ।
ਹਾਂ। ਹੂੰ
ਦੂਜੀ ਘਰ ਉਸ ਘਰ ਦੇ ਵਿੱਚ ਲੋਸ ਬਹੁਤ ਹੁੰਦੇ ਨੇ। ਜਿੰਨੀ ਵੀ ਕਮਾਈ ਆਈ, ਉਹ ਜਿੱਦਾਂ ਪੰਜਾਬੀ 'ਚ ਕਹਿ ਦਿੰਦੇ ਵੀ ਖੂਹ ਦੀ ਮਿੱਟੀ ਖੂਹ ਨੂੰ ਹੀ ਲੱਗ ਗਈ।
ਹੂੰ
ਜਿੰਨਾ ਕੁ ਪੈਸਾ ਆਇਆ ਉਹਨਾਂ ਦਾ ਉਨਾ ਹੀ ਵੇਸਟ ਹੋ ਜਾਂਦਾ, ਨਾ ਉਹਨਾਂ ਦਾ ਕੁਝ ਬਣਦਾ ਨਾ ਵਾਸਤਾ। ਇਹ ਹਲੇ ਰੀਸੈਂਟਲੀ ਮੇਰੇ ਕੋਲ ਇੱਕ ਕੇਸ ਹੈ, ਉਹਨਾਂ ਦੀ ਡਿਗਰੀ ਈ ਐਸ ਸੀ ਦੀ ਹੈ ਅਤੇ ਉਹਨਾਂ ਨੇ ਮਕਾਨ ਵੀ ਬਹੁਤ ਮਹਿੰਗਾ ਬਾਏ ਕੀਤਾ ਇੱਥੋਂ ਇੰਡੀਆ 'ਚ ਆਪਣੀ ਜ਼ਮੀਨ ਵੇਚ ਕੇ ਉੱਥੇ ਮਕਾਨ ਬਾਏ ਕੀਤਾ, ਬਟ ਉਹ ਮਕਾਨ ਉਹਨਾਂ ਨੂੰ ਸੂਟ ਨਹੀਂ ਕਰ ਰਿਹਾ।
ਹੂੰ ਹੂੰ
ਡੇਲੀ ਉਹਨਾਂ ਦਾ ਨੁਕਸਾਨ ਹੋ ਰਿਹਾ, ਜਿੰਨਾ ਵੀ ਕੰਮ ਕਰ ਰਹੇ ਨੇ ਉਹ ਸਾਰਾ ਪੈਸਾ ਉਹਨਾਂ ਦਾ ਵੇਸਟ ਹੋ ਰਿਹਾ। ਅਤੇ ਮੈਨੂੰ ਮੈਂ ਉਹਨਾਂ ਨੂੰ ਲੈਣ ਵੇਲੇ ਵੀ ਕਿਹਾ ਸੀ ਵੀ ਨਾ ਲਓ ਤੁਸੀਂ, ਪਰ ਉਹਨਾਂ ਨੇ ਉਹ ਮਕਾਨ, ਚਲੋ ਕਿ ਮਜਬੂਰੀ ਆਈ ਹੈ ਕਿਸ ਤਰ੍ਹਾਂ ਦਾ ਵੀ, ਉਹ ਬਾਏ ਕਰ ਲਿਆ।
ਹੂੰ
ਹੁਣ ਉਹਨਾਂ ਦਾ ਆਇਆ ਮੇਰੇ ਕੋਲ ਫੋਨ ਵੀ, ਡਾਕਟਰ ਸਾਹਿਬ ਸਾਨੂੰ ਬਹੁਤ ਨੁਕਸਾਨ ਦੇ ਰਿਹਾ। ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਤੁਸੀਂ ਸੇਲ ਕਰ ਦਿਓ, ਬਟ ਉਹ ਸੇਲ ਵੀ ਨਹੀਂ ਹੁੰਦਾ ਕਿਉਂਕਿ ਉਹਦੀ ਡਿਗਰੀ ਥੋੜ੍ਹੀ ਲੋਸ ਦੀ ਹੈ। ਅਗਲਾ ਹਰ ਜਿਹੜਾ ਬੰਦਾ ਲੈਂਦਾ ਉਹ ਚੈੱਕ ਕਰਕੇ ਹੀ ਲੈਂਦਾ।
ਹਾਂ।
ਹੁਣ ਉਹਨੂੰ ਨਾ ਤਾਂ ਘੱਟ ਰੇਟ 'ਚ ਵੇਚ ਸਕਦੇ ਆ, ਨੁਕਸਾਨ ਹੁੰਦਾ।
ਹੂੰ
ਫਿਰ ਮੈਂ ਉਹਨਾਂ ਦੀ ਰੈਮਡੀ ਕਰਾਈ ਹੈ, ਉਹ ਡਿਗਰੀ ਜਿਹੜੀ ਆ ਉਹਨਾਂ ਦੀ ਉਹ ਸੈੱਟ ਕਰਾਈ ਹੈ, ਉੱਤੇ ਰੈਮਡੀ ਲਾ ਕੇ ਬਹੁਤ ਫਰਕ ਹੈ ਉਹਨਾਂ ਨੂੰ ਹੁਣ।
ਪੈ ਗਿਆ ਫਰਕ? ਅੱਛਾ, ਕੀ ਖਰਾਬੀ ਕੀ ਸੀ ਤੇ ਡਿਗਰੀ ਸੈੱਟ ਕੀ ਕਰਾਈ ਜੇ ਆਪਾਂ ਥੋੜ੍ਹਾ ਸਿੰਪਲ ਸਮਝਾਓ ਇਹਨੂੰ।
ਹਾਂਜੀ, ਈ ਐਸ ਸੀ ਦੀ ਡਿਗਰੀ ਯਾਨੀ ਕਿ ਪੂਰਬ ਸਾਊਥ ਪੂਰਬ ਦੀ ਡਿਗਰੀ ਸੀ, ਉਹ ਲੈਸ ਦੀ ਡਿਗਰੀ ਹੁੰਦੀ ਓਵਰ ਥਿੰਕਰ ਦੀ, ਉਹ 'ਤੇ ਡਿਪਰੈਸ਼ਨ ਵਧੀ ਜਾਂਦਾ, ਲੋਸ ਜਿੰਨਾ ਬਹੁਤ ਪ੍ਰੋਬਲਮ ਹੈ।
ਠੀਕ ਹੈ। ਅੱਛਾ, ਠੀਕ ਹੈ। ਉੱਥੇ ਇਹ ਬਹੁਤ ਪ੍ਰੋਬਲਮ ਆ।
ਅੱਛਾ, ਉਹ ਇੱਕ ਹੈ ਬੈਕ ਯਾਰਡ ਜਿਹੜਾ ਚਲਾ ਗਿਆ ਉਹਨਾਂ ਦਾ, ਉਹ ਨਾਰਥ ਚਲਾ ਗਿਆ, ਜਿਹੜੀ ਯਾਨੀ ਕਿ ਮਨੀ ਜ਼ੋਨ ਸੀਗਾ ਉਹ ਬੈਕ 'ਤੇ ਚਲਾ ਗਿਆ। ਉੱਥੇ ਉਹਨਾਂ ਨੇ ਸਟੋਰ ਬਣਾ ਲਿਆ, ਬੈਡ ਕਲਟਰ ਜਿੰਨਾ ਸੀ ਉਹ ਸਾਰਾ ਨਾਰਥ 'ਚ ਸਟੋਰ ਕਰਤਾ।
ਜਿਹੜੀ ਪੈਸੇ ਦਿਸ਼ਾ ਉਹ ਸਟਕ ਕਰ ਲਈ, ਇੱਧਰੋਂ ਉਹਨਾਂ ਦੀ ਜਿਹੜੀ ਮੇਨ ਐਂਟਰੀ ਹੈ ਉਹ ਲਾਸ ਦੀ ਸੀਗੀ, ਉਹ ਸਾਰਾ ਨੁਕਸਾਨ ਹੋਣਾ। ਉੱਥੇ ਕੁਛ ਰੈੱਡ ਕਲਰ ਵੀ ਉਹਨਾਂ ਨੇ ਬਹੁਤ ਕਰ ਰੱਖਿਆ ਸੀ ਨਾਰਥ ਦੇ ਵਿੱਚ।
ਹੂੰ
ਉਹ ਸਾਰਾ ਮੈਂ ਉਹਨਾਂ ਨੂੰ ਵੀਡੀਓ ਕਾਲ 'ਤੇ ਉਹ ਸਾਰੇ ਰੈਮਡੀ ਕਰਾਈ, ਉੱਥੋਂ ਸਾਰਾ ਰੈੱਡ ਕਲਰ ਚੁਕਾਇਆ, ਉਹਨਾਂ ਦੀ ਇੱਥੋਂ ਯੈਲੋ ਕਲਰ ਕਰਾਇਆ। ਉਹਨਾਂ ਨਾਲ ਉਹਨਾਂ ਨੂੰ ਇੰਨਾ ਕੁ ਪ੍ਰਭਾਵ ਪੈਣਾ ਸ਼ੁਰੂ ਹੋਇਆ ਕੰਮਕਾਰ 'ਚ ਬਰਕਤਾਂ, ਯਾਨੀ ਕਿ ਪੈਸੇ ਦੀ ਆਮਦਨ ਉਹਨਾਂ ਨੂੰ ਸ਼ੁਰੂ ਹੋ ਗਈ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਪੰਜ ਸੱਤ ਸਾਲ ਇਸ ਮਕਾਨ 'ਚ ਕੱਟੋ, ਫਿਰ ਜਦੋਂ ਤੁਹਾਡਾ ਸੁਟੇਬਲ ਹੋ ਗਏ ਤੁਸੀਂ ਫਿਰ ਇਹਨੂੰ ਤੁਸੀਂ ਸੇਲ ਕਰ ਦਿਓ।
ਹੂੰ ਤੇ ਵੈਸੇ ਕੀ ਰੈਮੇਡੀ ਤੁਸੀਂ ਕੀ ਕਰਾਈ ਹੈ?
ਉੱਥੇ ਯੈਲੋ ਕਲਰ ਕਰਾਇਆ।
ਅੱਛਾ, ਇਹਦੇ ਨਾਲ ਬਦਲਦੇ ਆ?
ਵਾਸਤੂ ਰੈਮਡੀਜ਼।
ਅੱਛਾ, ਵੈਸੇ ਥੋੜਾ ਜਿਹਾ ਮੈਂ ਡਾਕਟਰ ਸਾਹਿਬ ਇਹ ਜਾਣਨਾ ਚਾਹਾਂਗਾ, ਕੁਛ ਕੁ ਲੋਕ ਇਹਦੇ ਉੱਤੇ ਉਂਗਲ ਚੱਕਦੇ ਆ, ਉਹ ਕਹਿੰਦੇ ਕਿ ਟੇਪ ਰੰਗ ਬਰੰਗੀ ਲਾਉਣ ਦੇ ਨਾਲ ਕਿਵੇਂ ਕਿਸਮਤ ਬਦਲ ਜੂਗੀ ਜਾਂ ਵਾਸਤੂ ਕਿਵੇਂ ਠੀਕ ਹੋ ਜੂਗਾ?
ਦੇਖੋ, ਆਪਾਂ ਕਿਸੇ ਦੀ ਵੀ ਥਿੰਕਿੰਗ ਨੂੰ ਬਦਲ ਨਹੀਂ ਸਕਦੇ, ਹੈ ਨਾ।
ਵੈਸੇ ਸਿਗਨੀਫੀਕੈਂਸ ਕੀ ਹੈ ਜੇ ਆਪਾਂ ਥੋੜਾ ਜਿਹਾ ਮੰਨੀਏ ਟੈਕਨੀਕਲੀ?
ਕਲਰ ਥੈਰੇਪੀ ਜਿਹੜੀ ਹੈ ਨਾ ਜੀ, ਕਲਰ ਥੈਰੇਪੀ ਸਾਇੰਟੀਫਿਕ ਇਫੈਕਟ ਹੈ ਇਹ ਸਾਰਾ।
ਅੱਛਾ ਅੱਛਾ।
ਮੈਡੀਕਲ ਐਸਟ੍ਰੋਲੋਜੀ ਦੇ ਨਾਲ, ਵਾਸਤੂ ਦੇ ਨਾਲ ਕਲਰ ਥੈਰੇਪੀ ਬਹੁਤ ਇਫੈਕਟ ਪਾਉਂਦੀ ਹੈ। ਹੁਣ ਮੰਨ ਲਓ ਸਾਊਥ ਦੀ ਐਂਟਰੀ ਹੈ, ਉੱਥੇ ਤੁਸੀਂ ਰੈੱਡ ਕਲਰ ਕਰ ਦੋਗੇ, ਉਸ ਘਰ ਦੇ ਵਿੱਚ ਕੈਂਸਰ, ਡਾਇਲਿਸਿਸ, ਪਾਇਲਸ ਦੀ ਬਿਮਾਰੀ ਆਊਗੀ ਹੀ ਆਊਗੀ। ਨਾਰਥ ਦੇ ਵਿੱਚ ਤੁਸੀਂ ਰੈੱਡ ਕਲਰ ਕਰ ਦਿਓ, ਉਹ ਵੀ ਤੁਹਾਨੂੰ ਪ੍ਰੋਬਲਮ ਦਊਗਾ। ਉਹ ਤੁਹਾਡਾ ਕੰਮ ਕਾਰ ਇੰਨਾ ਕੁ ਰੋਕ ਦੂਗਾ, ਤੁਹਾਨੂੰ ਪੈਸੇ ਦਾ ਇੱਕਦਮ ਫਲੋ ਹੀ ਰੁਕ ਜਾਣਾ, ਚਾਹੇ ਤੁਹਾਡਾ ਜਿੱਡਾ ਮਰਜ਼ੀ ਬਿਜ਼ਨਸ ਹੈ ਉਹ ਸਟਕ ਹੋ ਜਾਣਾ। ਬਾਹਰ ਜਿਹੜੇ ਲੋਕ ਬੈਠੇ ਨੇ ਉਹਨਾਂ ਦੀ ਤਕਰੀਬਨ ਪ੍ਰੋਬਲਮ ਇਹ ਹੈ, ਜਿਹੜੀ ਉਹਨਾਂ ਦੀ ਮੇਨ ਡਿਗਰੀ ਹੁੰਦੀ ਹੈ ਉਹ ਈ ਐਸ ਸੀ ਦੀ ਬਣਾ ਦੇਣਗੇ ਜਾਂ ਸਾਊਥ ਦੀ ਬਣਾ ਦੇਣਗੇ, ਬੈਕਯਾਰਡ ਉਹਨਾਂ ਦਾ ਨਾਰਥ ਚਲਾ ਜਾਊਗਾ। ਉਹ ਉਹਨਾਂ ਨੂੰ ਪ੍ਰਭਾਵਿਤ ਬਹੁਤ ਕਰਦਾ ਪੈਸੇ ਲਈ, ਕੰਮਕਾਰ ਲਈ। ਕਈ ਲੋਕਾਂ ਦੀ ਪੀ ਆਰ ਰੁਕ ਜਾਂਦੀ ਹੈ, ਹੈ ਨਾ,
ਹਾਂ, ਬਹੁਤ ਬਹੁਤ ਲੋਕਾਂ ਦੀ ਦਿੱਕਤ ਕਾਗਜ਼ਾਂ ਦੀ। ਹਾਂ।
ਉਹ ਰੁਕ ਜਾਂਦੀ ਹੈ। ਕਿਉਂ ਰੁਕ ਜਾਂਦੀ ਹੈ? ਨਾਰਥ ਉਹਨਾਂ ਦਾ ਖਰਾਬ ਹੁੰਦਾ। ਜਦ ਕਿ ਨਾਰਥ, ਪਿਛਲੀ ਵੀਡੀਓ 'ਚ ਵੀ ਮੈਂ ਕਿਹਾ ਸੀ ਵੀ ਨਾਰਥ ਜਿਹੜਾ ਸਾਡਾ ਬਾਹਰ ਜਾਣ ਲਈ ਸਾਡਾ ਉਹ ਜ਼ੋਨ ਜਿਹੜਾ ਬਹੁਤ ਹੀ ਜ਼ਿਆਦਾ ਮਜ਼ਬੂਤ ਹੋਣਾ ਚਾਹੀਦਾ।
ਹੂੰ
ਉੱਥੇ ਗਲੋਬ ਰੱਖੋ ਜਾਂ ਉੱਥੇ ਪਾਣੀ ਦਾ ਇੱਕ ਵਿਸਤਾਰ ਹੁੰਦਾ ਰਹੇ ਨਾ, ਤਾਂ ਤੁਹਾਡਾ ਨਾਰਥ ਮਜ਼ਬੂਤ ਰਹਿੰਦਾ, ਤੁਹਾਡਾ ਕੰਮਕਾਰ ਵੀ ਵੱਧਦਾ ਰਹਿੰਦਾ, ਤੁਹਾਡੀ ਪੀ ਆਰਾਂ 'ਚ ਹੈਲਪ ਹੁੰਦੀ ਹੈ, ਉੱਥੇ ਤੁਹਾਡੀ ਪੀ ਆਰਾਂ ਦੇ ਚਾਂਸ ਬਣਦੇ ਆ।
ਹੂੰ ਅੱਛਾ, ਵੈਸੇ ਚਲੋ ਚਲੋ ਤੁਸੀਂ ਪੁੱਛਿਆ ਤਾਂ ਮੈਂ ਕਹਿੰਦਾ ਇਹ ਵੀ ਆਪਾਂ ਸਵਾਲ ਕਰ ਲਈਏ, ਜਿਨ੍ਹਾਂ ਦੇ ਹੁਣ ਕਾਗਜ਼ ਲਾਏ ਹੋਏ ਨੇ, ਕਾਗਜ਼ ਰੁਕੇ ਹੋਏ ਨੇ ਜਾਂ ਕਿਸੇ ਵੀ ਕੰਮ ਕਰਕੇ, ਉਹ ਜਿਵੇਂ ਹੁਣ ਰੈਂਡਮ ਇੱਕ ਦੱਸੋ ਉਹ ਕੀ ਕਰ ਸਕਦੇ ਨੇ?
ਹਾਂਜੀ, ਈਸਟ ਡਾਇਰੈਕਸ਼ਨ ਜਿਹੜੀ ਉਹਨਾਂ ਦੇ ਘਰ ਦੀ, ਇਹ ਹਾਂ ਆਈਫੋਨ 'ਤੇ ਕੰਪਸ ਹੁੰਦੀ ਹੈ, ਉਹ 'ਚ ਚੈੱਕ ਕਰ ਸਕਦੇ।
ਹੂੰ ਉਹ ਕਿਵੇਂ ਆਈਫੋਨ ਤੇ ਦੇਖ ਲੈਣ? ਹੂੰ
ਈਸਟ ਡਾਇਰੈਕਸ਼ਨ ਸੂਰਿਆ ਦੀ, ਯਾਨੀ ਕਿ ਸਰਕਾਰ ਦੇ ਰਿਲੇਟਡ ਸਾਡੀ ਉਹ ਦਿਸ਼ਾ।
ਠੀਕ ਹੈ।
ਕਈ ਲੋਕ ਜਿਹੜੇ ਬਾਹਰ ਬੈਠੇ ਨੇ ਉਹਨਾਂ ਨੂੰ ਆਪਣੀ ਦਿਸ਼ਾ ਨਹੀਂ ਪਤਾ, ਉਹਨਾਂ ਲਈ ਮੇਰਾ ਇੱਕ ਸੁਝਾਅ ਹੈ ਵੀ ਉਹ ਆਈਫੋਨ ਹੈ ਜਾਂ ਕੋਈ ਵੀ ਐਂਡਰਾਇਡ ਫੋਨ ਹੈ ਉਹਨਾਂ ਕੋਲ, ਉਹ 'ਚ ਕੰਪਸ ਖੋਲ੍ਹਣ, ਉਹ 'ਚ ਉਹਨਾਂ ਨੂੰ ਡਿਗਰੀ ਕਲੀਅਰ ਹੋ ਜੂਗੀ ਵੀ ਸਾਡੀ ਘਰ ਦੀ ਡਿਗਰੀ ਕਿਹੜੀ ਹੈ। ਜਿਹੜੀ ਉਹਨਾਂ ਦੇ ਘਰ ਦੀ ਈਸਟ ਡਾਇਰੈਕਸ਼ਨ ਹੋਊਗੀ ਉਹਨੂੰ ਉਹ ਸਾਫ਼ ਸੁਥਰਾ ਰੱਖਣ, ਕੋਸ਼ਿਸ਼ ਕਰਨ ਉੱਥੇ ਯੈਲੋ ਕਲਰ ਕਰ ਦੇਣ, ਯੈਲੋ ਕਲਰ ਦਾ ਮੈਟ ਵਿਛਾ ਦੇਣ, ਤਾਂ ਉਹਨਾਂ ਦੇ ਜਿਹੜੇ ਰੁਕੇ ਹੋਏ ਪੇਪਰ ਹੈ, ਪੀ ਆਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹ ਉਹਨਾਂ ਦੀ ਬਿਲਕੁਲ ਬਹੁਤ ਤਰੀਕੇ ਨਾਲ ਸਹੀ ਹੋ ਜੂਗੀ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ ਔਰ ਜੇ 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 ਕੋਈ ਬਾਹਰ ਹੈ ਉਹ ਇਹ ਕਰ ਸਕਦਾ, ਜੇ ਉਹਦੇ ਕੋਈ ਪੇਰੈਂਟਸ ਇੱਥੇ ਹੈਗੇ ਨੇ ਉਹ ਵੀ ਕਰ ਸਕਦੇ ਨੇ ਕੋਈ ਰੈਮੇਡੀ?
ਨਹੀਂ, ਉਹ ਬੇਸ ਉਹਨਾਂ ਦਾ ਉੱਥੇ ਬਣ ਚੁੱਕਿਆ ਨਾ।
ਉਹ ਉੱਥੇ ਹੀ ਕਰਨਾ ਪਏਗਾ।
ਹਾਂਜੀ, ਵਾਸਤੂ ਇਫੈਕਟ ਉੱਥੇ ਪਾਊਗਾ।
ਹੂੰ ਹੂੰ।
ਜੇ ਮੰਨ ਲਓ ਤੁਸੀਂ ਐਸਟ੍ਰੋਲੋਜੀ ਨਾਲ ਜੋੜ ਕੇ ਦੇਖੋਗੇ ਤਾਂ ਬੁੱਧ ਖਰਾਬ ਹੈ, ਉਹ ਤੁਹਾਡਾ ਇੱਥੇ ਘਰ ਨਾਲ ਵੀ ਜੁੜਿਆ ਜਾਂਦਾ ਹੈ। ਜੇ ਤੁਹਾਡਾ ਇੰਡੀਆ 'ਚ ਘਰ ਹੈ, ਉੱਥੇ ਬੈਡ ਕਲਟਰ ਪਿਆ, ਉਹ ਵੀ ਤੁਹਾਨੂੰ ਅਸਰ ਪਾਉਂਦਾ। ਉੱਥੇ ਤੁਹਾਡਾ ਘਰ ਹੈ, ਉੱਥੇ ਵੀ ਤੁਹਾਨੂੰ ਅਸਰ ਪਾਉਂਦਾ। ਜੇ ਵਾਸਤੂ ਦੀ ਰੈਮਡੀ ਨਾਲ ਦੇਖੀਏ, ਜਿੱਥੇ ਅਸੀਂ ਰਹਿ ਰਹੇ ਹਾਂ ਉਹ ਜ਼ੋਨ ਖਰਾਬ ਹੈ, ਤੁਹਾਨੂੰ ਉਹ ਜ਼ਿਆਦਾ ਨੁਕਸਾਨ ਕਰਨਗੇ।